ਅਸੀਂ ਤਾਂ ਰੱਟੇ ਲਾ ਲਏ, ਮਾਫ ਕਰਿਓ। ਅਸੀਂ ਤਾਂ ਪੜ੍ਹ ਕੇ ਦੌੜਦੇ ਦੌੜਦੇ ਅੱਗੇ ਲੰਘ ਜਾਂਦੇ ਹਾਂ। ਬਾਬਾ ਜੀ, ਪਾਠ ਦਾ ਭੋਗ ਇੰਨੇ ਘੰਟਿਆਂ ਦੇ ਵਿੱਚ ਪੈਣਾ ਜ਼ਰੂਰੀ ਹੈ। ਕਿੱਥੇ ਲਿਖਿਆ ਜੀ ਵੀ ਇੰਨੇ ਘੰਟਿਆਂ ਦੇ ਵਿੱਚ ਹੀ ਭੋਗ ਪਾਇਆ ਜਾਵੇ? ਕਿੱਥੇ ਲਿਖਿਆ? ਕੋਈ ਸੀਮਤ ਸਮਾਂ ਨਹੀਂ। ਮਾਫ ਕਰਿਓ, ਬਾਣੀ ਰੱਜ ਰੱਜ ਪੜ੍ਹੋ, ਪੜ੍ਹੋ ਗੁਰਸਿੱਖੋ, ਤੇ ਪਿਆਰ ਨਾਲ ਜਿੰਨਾ ਵੀ ਸਮਾਂ ਵੱਧ ਤੋਂ ਵੱਧ ਲੱਗ ਸਕੇ। ਇੱਕ ਅੰਗ ਪੜ੍ਹਦਿਆਂ ਹੀ ਮੈਂ ਕਹਿੰਦਾ ਕਈ ਵਾਰ ਇੱਕ ਦਿਹਾੜੀ ਲੱਗ ਜਾਂਦੀ, ਜਿਹੜਾ ਭਾਵਨਾ ਨਾਲ ਪਿਆਰ ਨਾਲ ਪੜ੍ਹਦਾ ਹੋਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਈ ਵਾਰ ਤਾਂ ਪਤਾ ਹੀ ਨਹੀਂ ਲੱਗਦਾ ਜਪਜੀ ਸਾਹਿਬ ਦਾ ਉਹ ਸ਼ਬਦ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਪੜ੍ਹਿਆ ਚੇਤਾ ਹੀ ਨਹੀਂ ਹੁੰਦਾ। ਤੇ ਕਈਆਂ ਦਾ ਚੇਤੇ ਨਾ ਜੁੜਦਾ ਹੈ, ਸਾਧ ਸੰਗਤ ਉਹ ਉੱਥੇ ਹੀ ਟਿਕ ਜਾਂਦੇ ਨੇ।